ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤਾ ਜੀ ਵਲੋਗ ਸ਼ੁਰੂ ਤੇ ਗੋਲੀ ਨੂੰ ਵੀ ਲੈ ਆਏ ਅੱਜ ਉੱਤੇ ਤੇ ਵਲੋਗ ਕਰਿਆ ਸ਼ਾਮ ਨੂੰ ਹੀ ਸ਼ੁਰੂ ਕਰਿਆ ਤੇ ਮੀਂਹ ਆ ਕੇ ਹਟਿਆ ਬਾਬਿਓ, ਤੁਹਾਡੇ ਸਾਹਮਣੇ ਹੀ ਹੈ। ਕੱਲ ਕਿਹਾ ਸੀ ਮੀਂਹ ਆਊਗਾ ਤੇ ਅੱਜ ਪੈ ਗਿਆ। ਤੇ ਖੋਲਦੇ ਆ ਬਸ ਖੁੱਡੇ ਖਾਡੇ ਤੇ ਸਟੂਡੀਓ ਖੋਲਦੇ ਆ ਆਪਣਾ। ਚਾਬੀ ਜੇਬ 'ਚ, ਚਾਬੀ ਕਿੱਥੇ? ਚਾਬੀ ਥੱਲੇ ਹੀ ਰਹਿ ਗਈ ਬਾਬਿਓ। ਚਾਬੀ ਥੱਲੋਂ ਲੈ ਆਉਂਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਉਹ ਜੀ ਬਿੱਟੂ ਤੋਂ ਮੰਗਾ ਲਈ ਸੀ ਜੀ ਫੋਨ ਕਰਕੇ, ਮੈਂ ਕਿਹਾ ਚਾਬੀ ਫੜਾ ਜਾ, ਮੈਂ ਕਿੱਥੇ ਆਊਂਗਾ ਥੱਲੇ, ਫੇਰ ਡਿੱਗੀ ਲੈ ਬੋਲ। ਤੇ ਖੋਲਦੇ ਆ ਹੁਣ। ਤੇ ਬਿੱਟੂ ਵੀ ਆ ਰਿਹਾ, ਚਾਰ ਪੰਜ ਦਿਨ ਹੋ ਗਏ ਉਰੀ ਹੈ ਤੇ ਹੁਣ ਇਹ ਨਹੀਂ ਪੈਂਦੀ। ਲੈ ਪੈ ਗਈ, ਪੈ ਗਈ, ਪੈ ਗਈ। ਲਓ ਜੀ, ਖੋਲਿਆ ਜੀ ਸਟੂਡੀਓ ਤੇ ਬਿੱਟੂ ਪੈ ਗਿਆ ਬੈੱਡ ਤੇ। ਤੇ ਬਸ ਖੋਲਦਿਆ ਖੁੱਡੇ ਤੇ ਕੂਲਰ ਲਾਤਾ ਸੀ ਨਾਲ ਦੀ ਨਾਲ ਹੀ। ਤੇ ਅੱਜ ਮੌਸਮ ਠੰਡਾ ਹੈ ਵੈਸੇ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਐਨੀ। ਤੇ ਖੋਲਦੇ ਆ, ਚਲੋ ਮੌਸਮ ਤਾਂ ਆਪਾਂ ਕਿਹੜਾ ਕਬੂਤਰ ਕੱਢਣੇ ਆ, ਹੈ ਕਿ ਨਹੀਂ? ਆਪਾਂ ਨੂੰ ਮੌਸਮ ਤੋਂ ਕੀ ਲੈਣਾ ਦੇਣਾ। ਤੇ ਚੋਬਰ ਚੋਬਰ ਨੂੰ ਫੋਨ ਕਰਿਆ, ਚੋਬਰ ਨੇ ਚੱਕਿਆ ਨਹੀਂ ਫੋਨ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਜੀ, ਕਬੂਤਰ ਵਾਲਾ ਖੁੱਡਾ ਖੋਲਤਾ ਤੇ ਮੈਂ ਕਿਹਾ ਦਰਸ਼ਨ ਕਰਾ ਦਈਏ ਤੇ ਕਬੂਤਰੀ ਵਾਲਾ ਵੀ ਖੋਲਦੇ ਆ। ਲੋ ਜੀ, ਲੋ ਜੀ, ਆ ਵੀ ਖੋਲ ਲਿਆ ਤੇ ਪਾਣੀ ਸਿੱਲ ਜੀ ਆ ਰਹੀ ਹੈ ਯਾਰ ਖੁੱਡੇ ਨੂੰ। ਆ ਦੇਖੋ, ਬਾਛੜ ਹੋਊਗੀ ਹਨਾ, ਇਧਰੋਂ ਆਇਆ, ਇਧਰੋਂ ਆਇਆ ਹੋਣਾ ਆ ਜਾਲੀਆਂ ਤੋਂ ਬਾਛੜ ਇੱਧਰ ਦੀ ਹੋਊਗੀ, ਤਾਂ ਕਰਕੇ ਐਂ ਤਾਂ ਖੁੱਡੇ ਆਪਣੇ ਨਹੀਂ ਚੋਂਦੇ, ਉੱਤੋਂ ਤਾਂ ਨਹੀਂ ਚੋਂਦੇ ਉੱਤੇ, ਕਿਉਂਕਿ ਯਾਰ ਛੱਤ ਆ ਗਈ ਬਾਬੇ। ਆ ਦੇਖੋ, ਆ ਬਨੇਰਾ ਜਿਹਾ ਆ ਗਿਆ, ਇਹਦੇ ਕਰਕੇ ਬਚਤ ਹੈ। ਤੇ ਓਕੇ ਰਿਪੋਰਟ ਹੈ। ਬਾਕੀ ਅੱਜ ਦੇਖ ਲਾਂਗੇ, liver ਬਾਵਨ ਪਾ ਦਾਂਗੇ ਪਾਣੀ 'ਚ, ਠੀਕ ਹੈ ਕਿ ਨਹੀਂ? tateracycline ਪਾ ਦਾਂਗੇ ਤੇ metrogell ਵਾਲੀ ਗੋਲੀ ਪਾ ਦਾਂਗੇ, ਜੋੜੇ ਲਾਵਾਂਗੇ। ਜੋੜੇ ਲਾਉਣ ਤੋਂ ਪਹਿਲਾਂ ਪਾ ਦਈਏ ਪਾਣੀ 'ਚ, ਸੈੱਟ ਹੋ ਜਾਣੇ ਕਬੂਤਰ। liver ਬਾਵਨ, liver ਲੂਵਰ ਵਧੀਆ ਹੋ ਜੂਗਾ ਯਾਰ, ਬੱਚੇ ਵਧੀਆ, ਫਿਰ ਖੁਰਾਕ ਵਧੀਆ ਚੱਕਿਆ ਕਰਨਗੇ, ਠੀਕ ਹੈ ਕਿ ਨਹੀਂ? ਤੇ ਬਸ ਇੱਕ ਵਾਰੀ ਤੇ ਖੁੱਡਿਆਂ ਦਾ ਕਰਦੇ ਆ ਕੋਈ ਲੋਡ ਸਿਸਟਮ ਕਰਦੇ ਆ, ਦੇਖਦੇ ਆ ਕੀ ਬਣਦਾ। ਇਹ ਕੱਲ ਵੀ ਰਹਿ ਗਏ ਤੇ ਅੱਜ ਕਰਦੇ ਆ। ਉਰੇ ਪੂਰੇ ਤਾਂ ਨਹੀਂ ਆਣੇ ਬਾਬੇ ਯਾਰ, ਆ ਜਗ੍ਹਾ ਮੈਨੂੰ ਥੋੜੀ ਲੱਗਦੀ ਹੈ। ਖੁੱਡਾ ਰੱਖ ਕੇ ਦੇਖਣਾ ਪਊਗਾ, ਇੱਧਰ ਨੂੰ ਬਾਹਰ ਨੂੰ ਨਿਕਲ ਜੂਗਾ, ਫਿਰ ਗੰਦਾ ਲੱਗੂਗਾ, ਤਾਂ ਕਰਕੇ ਤੇ ਰੱਖ ਕੇ ਦੇਖਣਾ ਪਊਗਾ। ਤੇ ਲਾਈਟ ਵਗ ਗਈ ਮੇਰੇ ਹਿਸਾਬ ਨਾਲ ਤੇ ਕੂਲਰ ਹੋ ਗਿਆ ਬੰਦ। ਲਾਈਟ ਵਗ ਗਈ ਬਿੱਟੂ? ਵਗ ਗਈ ਜੀ। ਗੇਮ ਖੇਡਣ ਲੱਗ ਗਏ ਜੀ ਮੁੰਡੇ। ਮੇਰੇ ਹਿਸਾਬ ਨਾਲ ਚੋਬਰ ਵੀ ਗੇਮ ਹੀ ਖੇਡਦਾ ਹੋਵੇਗਾ। ਚੋਬਰ ਵੀ ਖੇਡਿਆ ਜਾਂਦਾ।
ਉਹ ਤਾਂ ਇਕੱਲਾ ਹੀ ਖੇਡੀ ਜਾਂਦੇ ਹੈਗੇ। ਚਲੋ ਆਪਾਂ ਵੀ ਗੇਮ ਤਾਂ ਇੰਨਾ ਉਹ ਨਹੀਂ ਹੈਗਾ ਆਪਾਂ ਨੂੰ ਗੇਮ ਗੂਮ ਦਾ, ਉਹ ਖੇਡ ਲੈਂਦੇ ਹੁੰਦੇ ਕਈ ਕਈ ਵਾਰ, ਟਾਈਮ ਪਾਸ ਹੋ ਜਾਂਦਾ, ਹੋਰ ਤਾਂ ਕੀ ਹੈ। ਚਲੋ ਮੈਂ ਦੇਖਦਾ ਖੁੱਡਿਆਂ ਦਾ ਕਿਵੇਂ ਕਰਨਾ। ਤੇ ਬਾਬੇ ਮੈਂ ਅੰਦਰੋਂ ਦੇਖਦਾ ਸੀ ਵੀ ਕੀ ਕੁਛ ਪਿਆ, ਤੇ ਆਹੀ ਪਿਆ ਆਪਣਾ ਸਮਾਨ ਹੀ ਪਿਆ। ਆ ਪੀਪੀਆਂ ਪਈਆਂ ਪਲਾਸਟਿਕ ਵਾਲੀਆਂ, ਠੰਡ 'ਚ ਰੱਖਦੇ ਹੁੰਦੇ ਆ, ਤੇ ਬਾਕੀ ਟੋਕਰੀਆਂ ਪਈਆਂ, ਆ ਤੋੜਾ ਪਿਆ, ਤੇ ਬਾਕੀ ਥੱਲੇ ਗੱਟੇ 'ਚ ਤੂੜੀ ਪਈ। ਬਾਕੀ ਅੰਦਰੋਂ ਤਾਂ ਖਤਮ ਹੋ ਰਿਹਾ, ਥੱਲੜਾ ਤਾਂ ਜਮਾ ਖਤਮ ਆ। ਇਹ ਚੀਜ਼ ਟੁੱਟ ਸਕਦੀ ਹੈ ਕਦੋਂ ਵੀ। ਤੇ ਇਹ ਵੀ ਪੱਟੀ ਹੋਈ ਹੈ ਪਲਾਈ, ਆ ਦੇਖੋ। ਬਾਕੀ ਸਾਰਾ ਸੈੱਟ ਪਿਆ ਉੱਤੋਂ ਥੱਲੋਂ, ਬਸ ਆ ਜਿਹੜੇ ਥੱਲੇ ਆ ਜਿੱਥੇ ਬਿੱਠਾਂ ਕਰਕੇ ਹੋ ਜਾਂਦਾ ਮੇਰੇ ਹਿਸਾਬ ਨਾਲ, ਜਦੋਂ ਸਾਫ਼ ਕਰਦੇ ਆ ਨਾ ਉਦੋਂ। ਤੇ ਚਲੋ ਜੋੜੇ ਲਾਉਣ ਵਾਸਤੇ ਤਾਂ ਕੋਈ ਮਾੜਾ ਨਹੀਂ, ਦੋ ਦਿਨ ਹੀ ਰੱਖਣੇ, ਦੋ ਦਿਨ 'ਚ ਜੋੜਾ ਲੱਗ ਜੂਗਾ, ਠੀਕ ਹੈ ਕਿ ਨਹੀਂ? ਤੇ ਲਾਨੇ ਆ, ਕੋਈ ਨਹੀਂ, ਕਰਦੇ ਆ ਜੀ ਸੈਟਿੰਗ। ਤੇ ਮੇਰਾ ਦਿਮਾਗ ਨਹੀਂ ਚੱਲੀ ਜਾਂਦਾ, ਇਹਦੇ ਅੰਦਰ ਵੀ ਸਮਾਨ ਪਿਆ, ਇਹਦੇ ਅੰਦਰ ਹੋਰ ਹੀ ਕੁਛ ਆ ਮੇਰੇ ਹਿਸਾਬ ਨਾਲ। ਦਿਮਾਗ ਦਮੂਗ ਨਹੀਂ ਚੱਲੀ ਜਾਂਦਾ ਵੀ ਕਿੱਥੇ ਧਰੀਏ ਕਿੱਥੇ ਨਹੀਂ। ਜੇ ਇੱਥੇ ਧਰਤਾ ਫਿਰ ਮੰਜਾ ਨਹੀਂ ਰੱਖਿਆ ਜਾਣਾ ਸਹੀ। ਤੇ ਇੱਥੇ ਚਲੋ ਦੇਖਦੇ ਆ ਯਾਰ ਕੀ ਬਣਦਾ। ਜੀ ਮਿੱਤਰੋ, ਤੇ ਗੇਮ ਖੇਡਣੀ ਲੱਗ ਗਈ ਸੀ, ਵਿਹਲੇ ਯਾਰ ਜੀ ਤਾਂ ਲੱਗਦਾ ਨਹੀਂ, ਠੀਕ ਹੈ ਕਿ ਨਹੀਂ? ਤੇ ਨਾ ਕੋਈ ਕੰਮ ਹੈਗਾ ਤਾਂ ਕਰਕੇ। ਤੇ ਬਿੱਟੂ ਨਾਲ ਖੇਡਣ ਲੱਗ ਗਏ ਸੀ ਗੇਮ, ਤੇ ਬਿੱਟੂ ਮੇਰੇ ਹਿਸਾਬ ਨਾਲ ਜੀ ਜਾਂਦਾ ਛੱਲੇ ਛੱਲੇ ਜਾਂਦਾ ਥੱਲੇ। ਇਹਦਾ ਵੀ ਨਹੀਂ ਜੀ ਲੱਗੀ ਜਾਂਦਾ, ਨਾ ਮੇਰਾ ਲੱਗੀ ਜਾਂਦਾ, ਨਾ ਗੋਲੀ ਦਾ ਲੱਗੀ ਜਾਂਦਾ। ਤੇ ਬਸ ਯਾਰ ਕੁੱਜੇ ਕੱਢਦੇ ਆ, ਕੁੱਜੇ 'ਚ ਪਾਉਂਦੇ ਆ liver ਬਾਵਨ, tateracycline ਤੇ metrogell ਦੀ ਗੋਲੀ, ਠੀਕ ਹੈ ਕਿ ਨਹੀਂ? ਤੇ ਪਰਸੋਂ ਤੱਕ ਜੋੜੇ ਲਾ ਦਾਂਗੇ, ਪਰਸੋਂ ਤਾਂ ਲਾ ਹੀ ਦੇਵਾਂਗੇ, ਤੇ ਕੱਲ ਖੁੱਡੇ ਸਾਫ਼ ਕਰ ਦਾਂਗੇ, ਠੀਕ ਹੈ ਕਿ ਨਹੀਂ? ਤੇ ਕੱਢਦੇ ਆ ਫਿਰ ਕੁੱਜੇ ਗਾਜੇ, ਪਾਉਂਦੇ ਆ ਦਵਾਈ। ਆਹ ਖੁੱਡੇ ਉੱਥੇ ਦੇ ਉੱਥੇ ਪਏ ਆ, ਨਾ ਕਿਸੇ ਨੇ ਛੇੜੇ, ਨਾ ਲੈਣਾ ਦੇਣਾ ਨਹੀਂ, ਜੀ ਨਹੀਂ ਕਰੀ ਜਾਂਦਾ ਕੁਛ ਕਰਨ ਨੂੰ ਯਾਰ। ਪਹਿਲਾਂ ਸਮਾਨ ਕੱਢਣਾ ਪਊਗਾ, ਫੇਰ ਰੱਖਣੇ ਪੈਣਗੇ। ਚਲੋ ਯਾਰ ਕੱਲ ਹੀ ਦੇਖਾਂਗੇ, ਕੱਲ ਹੀ ਹੋਊਗਾ ਮੇਰੇ ਹਿਸਾਬ ਨਾਲ, ਹੁਣ ਤਾਂ ਔਖਾ। ਤੇ ਪਰ ਦਵਾਈ ਦੂਈ ਪਾਉਂਦੇ ਆ ਫਿਰ, ਹੋਰ ਕੀ ਇਲਾਜ ਹੈ, ਹੋਰ ਤਾਂ ਕੁਛ ਹੈ ਨਹੀਂ ਆਪਣੇ ਕੋਲ। ਤੇ ਪੱਖਾ ਬੰਦ ਕਰ ਦਈਏ, ਕੂਲਰ ਵੀ ਕਰ ਹੀ ਦਈਏ ਬੰਦ ਬਸ ਯਾਰ, ਬਾਹਰ ਤਾਂ ਜਾਵਾਂਗੇ ਹੁਣ, ਕੀ ਫਾਇਦਾ ਐਵੇਂ ਇਕੱਲਾ ਚੱਲਦਾ ਰਹੂਗਾ। ਤੇ ਖਬਰ ਤੇ ਕੱਢਦੇ ਆ ਵੈਸੇ ਯਾਰ ਕੁੱਜੇ ਫਿਰ। ਜੀ ਕੁੱਜੇ ਕੱਢ ਲਏ ਜੀ ਬਾਹਰ, ਨਾ ਡੋਲਤਾ ਡੋਲਤਾ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਤੈਨੂੰ ਪਾਨਾ ਪਾਣੀ, ਖੜ ਜਾ, ਕੱਲਾ ਜਾਣਾ ਟੁੱਟ ਨਾ ਜਾਵੇ ਤੋੜਾ। ਹਾਂ ਚਲੋ ਬਾਬੇ ਇੱਕ ਵਾਰੀ ਕਰਦੇ ਆ ਇਹਨਾਂ ਨੂੰ ਸਾਫ ਸੁਫ, ਤੇ ਸਾਈਡ 'ਚ ਧਰਦਾ ਗੋਲੀ, ਨਹੀਂ ਤਾਂ ਮੂੰਹ ਮਾਰੂਗਾ। ਲਓ ਜੀ ਕੁੱਜੇ ਦਾ ਧਰਤੇ ਸਾਈਡ 'ਚ, ਤੋੜੇ ਲਾ ਲਓ ਕੁੱਜੇ ਲਾ ਲਓ, ਇੱਕੋ ਗੱਲ ਹੈ। ਤੇ ਚੱਕਦੇ ਆ ਹੁਣ tateracycline ਤੇ metrogell ਦੀ ਗੋਲੀ ਤੇ liver ਬਾਵਨ ਬਾਬਿਓ।
ਆਹੀ ਹੈ ਕੰਟੈਂਟ ਵੀ ਆਹੀ ਬਣ ਜੂਗਾ, ਹੋਰ ਤਾਂ ਕੀ ਹੈ, ਠੀਕ ਹੈ ਕਿ ਨਹੀਂ? ਲਓ ਜੀ, liver ਬਾਵਨ ਇਹਦੀ ਉਰੇ ਰੱਖਦੀ ਇੱਕ ਵਾਰੀ। ਤੇ ਮੈਟਰੋ ਆ ਕੀ ਆ ਗਿਆ ਨਾਲ ਲੱਕੜ ਆ ਗਈ, ਚਲੋ ਕੋਈ ਨਹੀਂ, ਦੇਖਦੇ ਇਹਨੂੰ ਬਾਹਰ ਹੀ ਤੇ ਚੱਕਦੇ ਆ ਹੁਣ। ਲਓ ਜੀ, ਆ ਹੈ ਬਾਬੋ ਬਾਬਿਓ ਮੈਟਰੋ ਜਲ ਦੀ ਗੋਲੀ, ਠੀਕ ਹੈ ਕਿ ਨਹੀਂ? ਚਾਰ ਸੌ ਮੈਟਰੋ ਜਲ ਚਾਰ ਸੌ। ਹੁਣ ਜਾਨ ਜੂਨ ਵਾਸਤੇ ਵਧੀਆ ਹੈ, ਹੈਲਦੀ ਰਹਿੰਦਾ ਕਬੂਤਰ, ਕੋਈ ਉਹ ਨਹੀਂ ਹੈਗਾ ਇਹਦਾ। ਤੇ tateracycline ਆਪਣਾ ਬਸ ਤਿੰਨੋਂ ਪਾਵਾਂਗੇ, ਬਾਕੀ ਮੈਡੀਸਿਨ ਪਈਆਂ ਹੋਰ ਵੀ, ਲੋੜ ਪਈ ਤੇ ਦੱਸਾਂਗੇ। ਚੱਲ ਦੱਸ ਦਈਏ, ਇਹ ਹੈਗੀ ਆ ਬਾਬਿਓ ਟਰੀਮੀਜੋਲ ਡੀਐਸ, ਠੀਕ ਹੈ ਕਿ ਨਹੀਂ? ਜੇ ਕੋਈ ਜ਼ਖਮ ਜ਼ੁਖਮ ਵਾਸਤੇ ਹੈ, ਬੈਰੀ ਬੁਰੀ ਮਾਰ ਜਾਂਦੀ ਹੈ ਪੰਜਾ ਪੁੰਜਾ, ਉਹ ਜ਼ਖਮ ਜ਼ੁਖਮ ਵਾਸਤੇ ਹੈ, ਬਸ ਗੱਲ ਖਤਮ ਹੈ, ਜ਼ਖਮ ਹੋ ਜਾਂਦਾ ਇਹ ਉਹਦੇ ਵਾਸਤੇ ਹੈ। ਤੇ ਡੋਲੋ ਇਹਦਾ ਕੋਈ ਕੰਮ ਦੀ ਨਹੀਂ, ਇਹਦਾ ਵੀ ਪਈ ਹੈ। ਤੇ ਇਹ ਰੋਕਸੀ ਡੇਢ ਸੌ ਜ਼ੁਕਾਮ ਜ਼ੁਖੂਮ ਨੂੰ ਸਹੀ ਹੈ, ਇਹ ਗਲਾ ਗੁਲਾ ਖਰਾਬ ਹੁੰਦਾ ਕਈ ਵਾਰੀ, ਕਬੂਤਰ ਉਹ ਨਹੀਂ ਕਰਦਾ ਹੁੰਦਾ, ਖੁਰ ਖੁਰ ਜੀ ਕਰਦਾ ਹੁੰਦਾ, ਆਵਾਜ਼ ਕੱਢਦਾ ਹੁੰਦਾ, ਉਹਦੇ ਵਾਸਤੇ ਆ। ਤੇ ਮੈਂ ਚੱਕ ਲਈਆਂ ਆਪਣੀ ਤਿੰਨੋਂ ਚੀਜ਼ਾਂ ਤੇ ਕੁੱਜੇ ਕੱਜ ਧੋਨੇ ਆ ਤੇ ਦਿਖਾਵਾਂਗੇ ਬਈ ਕਿੰਨੀ ਕਿੰਨੀ ਪਾਇਆ ਕਰਦੇ, ਕਿੰਨੀ ਨਹੀਂ। ਤੇ ਇਹਨੂੰ ਉਰੇ ਧਰ ਲਈ ਜਾਲ ਉੱਤੇ। ਤੇ ਚੋਬਰ ਫੋਨ ਹੀ ਨਹੀਂ ਚੱਕੀ ਜਾਂਦਾ ਬਾਬੇ ਯਾਰ, ਤੇ ਪਲਾਟ ਪਲੂਟ ਚ ਜਾ ਰਿਹਾ ਬੋਣੀ ਤਾਂ ਫਿਰ। ਚਲੋ ਕੋਈ ਦਿੱਕਤ ਨਹੀਂ, ਆਪਾਂ ਧੋ ਲੈਂਦੇ ਹਾਂ ਇਹਨੇ, ਫਿਰ ਕਰਦਾ ਮੈਂ ਤੁਹਾਡੇ ਨਾਲ। ਮੈਂ ਵੀ ਧਰਦੀ ਆ ਬਾਬਿਓ, ਲੱਗਿਆ ਹੱਥ, ਠੀਕ ਹੈ ਕਿ ਨਹੀਂ? ਵਾਰੀ ਵਾਰੀ ਫਿਰ। ਲੋ ਜੀ, ਆਪੇ ਦਾਣੇ ਤੇ ਭਰ ਲਈਆਂ ਟਰੇ ਇਹਦੇ ਨਾਲ, ਬਹੁਤ ਹੈ। ਲੋ ਜੀ, ਆ ਵੀ ਬਹੁਤ ਹੈ। ਤੇ ਲੈ ਜੀ ਚੱਕ ਕੇ ਇਹਨਾਂ ਨੂੰ। ਲੋ ਜੀ, ਹੋਰ ਪਹਿਲਾਂ ਦਾਣੇ ਧਰਦੇ ਆ, ਫਿਰ ਪਾਣੀ ਧਰ ਦਾਂਗੇ, ਨਾਲੋਂ ਨਾਲ ਕੰਮ ਨਿਬੜ ਜੂ ਆਪਣਾ। ਤੇ ਕੁੰਡੇ ਵੀ ਟਾਈਟ ਹੋ ਗਏ, ਤੇਲ ਲਾਉਣ ਵਾਲਾ, ਤੇਲ ਲਾਵਾਂਗੇ। ਆਏ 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 ਬਤੋਏ। ਆਏ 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 ਪੁੱਤਏ ਖਾ ਲੋ। ਲੋ ਜੀ, ਦਾਣੇ ਧਰਤੇ, ਐਨੇ ਦਾਣੇ ਖਾ ਲੈਣਗੇ, ਐਨੇ ਆਪਾਂ ਧੋ ਦੀਏ ਬਸ ਕੁੱਜੇ ਤੇ ਪਾ ਦੀਏ liver ਬਾਵਨ। ਤੇ ਉਹ ਲਾ ਦਿੰਨਾ ਮੈਂ, ਟਾਈਮ ਲੈਪਸ ਲਾ ਦਿੰਨਾ, ਤੁਹਾਨੂੰ ਦਿਖਾ ਦਿੰਨਾ। ਹੋਰ ਤਾਂ ਕੀ ਹੈ, ਵਲੋਗ ਬਣ ਜੂ ਆਪਣਾ ਇੰਨੇ ਨਾਲ। ਪੈਪ ਨਹੀਂ ਬਹਿੰਦੀ, ਪੈ ਗਈ ਪੈ ਗਈ ਪੈ ਗਈ। ਲੋ ਜੀ, ਤੇ ਬਸ ਟਾਈਮ ਲੈਬ ਲਾ ਕੇ ਕੁਰਸੀ ਤੇ ਧਰ ਦਿੰਨੇ ਆ।
ਲਓ ਜੀ, ਤੋੜੇ ਭਰਤੇ ਜੀ ਠੰਡੇ ਠੰਡੇ ਪਾਣੀ ਨਾਲ, ਤੇ ਕੁਰਸੀ ਤੇ ਲੋਟ ਨਹੀਂ ਆਇਆ, ਫਿਰ ਮੈਂ ਇੱਥੇ ਧਰਤਾ ਆ ਫੱਟੇ ਤੇ। ਚਲੋ ਕੋਈ ਨਾ। ਤੇ ਬਸ ਹੁਣ ਦਿਖਾਉਂਦੇ ਹਾਂ ਤੁਹਾਨੂੰ ਵੀ ਕਿੰਨੀ ਕਿੰਨੀ ਪਾਣੀ ਆ। ਬਾਕੀ ਆ ਦੇਖੋ ਬਾਬਿਓ, ਆ liver52 ਹੈ, ਸਪੈਸ਼ਲ ਜਾਨਵਰਾਂ ਵਾਲੀ ਹੈ, ਇੱਕ ਬੰਦੇ ਵਾਲੀ ਆਂਦੀ ਹੈ, ਜਿਵੇਂ ਆਪਣੇ ਵਾਸਤੇ ਬੰਦੇ ਵਾਲੀ, ਜਿਵੇਂ ਆਪਾਂ ਲੈ ਲੈਂਦੇ ਆ, ਇੱਕ ਆਪਣੇ ਵਾਸਤੇ ਆਂਦੀ ਹੈ ਤੇ ਇੱਕ ਸਪੈਸ਼ਲ ਜਾਨਵਰਾਂ ਵਾਲੀ ਹੈ ਇਹ, ਠੀਕ ਹੈ ਕਿ ਨਹੀਂ? ਆਹ ਦੇਖ ਲਓ। ਤੇ ਉਹ ਵੀ ਪੈ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਬੰਦੇ ਵਾਲੀ ਉਹ ਵੀ ਪੈ ਜੂਗੀ। ਤੇ ਆ ਵੀ ਆਹ ਸਪੈਸ਼ਲ ਹੈ ਬਸ, ਆਹ ਛਾਪਰੇ, ਠੀਕ ਹੈ ਕਿ ਨਹੀਂ? ਤੇ ਆਹ liver52 ਹੈ। ਤੇ tateracycline ਤਾਂ ਜਾਨਵਰਾਂ ਵਾਸਤੇ ਹੀ ਹੁੰਦਾ, ਬੰਦੇ ਵਾਲਾ ਕੋਈ ਰੋਲ ਨਹੀਂ ਇਹ 'ਚ। ਤੇ tateracycline ਨਾਮ ਲੈ ਦਿਓ ਵੈਸੇ। ਤੇ metrogel ਦੀ ਗੋਲੀ ਤੇ ਦੱਸਦੇ ਕਿੰਨੀ ਕਿੰਨੀ ਪਾਣੀ ਹੈ। ਖੋਲ ਲਿਆ ਇਹਨੂੰ ਨਾ ਗੋਲੀ ਓਏ। ਲਓ ਜੀ, ਬਸ ਓਹੋ, ਇੱਕੋ ਢੱਕਣ ਲੱਗ ਰਿਹਾ, ਇਹਨੂੰ ਮੈਂ ਖੋਲਣਾ ਉੱਤੇ ਵਾਲਾ, ਦੋਨੇ ਹੱਥ ਨਾਲ ਹੀ ਖੁੱਲੂਗਾ ਇਹ। ਖੋਲਿਆ ਤੇ ਪਾ ਦਿੰਨੇ ਆ ਹੁਣ। ਲੋ ਜੀ, ਬਹੁਤ ਹੈ ਜੀ ਇੰਨੀ ਤਾਂ, ਠੀਕ ਹੈ ਕਿ ਨਹੀਂ? ਤੇ ਇੱਧਰ ਹੀ ਪਾ ਦਈਏ। ਲੋ ਜੀ, ਥੋੜੀ ਜਿਹੀ ਹੋਰ ਪਾ ਦਈਏ ਇੱਧਰ। ਲੋ ਜੀ, ਬਹੁਤ ਹੈ ਜੀ ਇੰਨੀ, ਇੰਨੀ ਤਾਂ ਬਹੁਤ ਹੈ, ਠੀਕ ਹੈ ਕਿ ਨਹੀਂ? ਤੇ ਇੱਕ ਇੱਕ ਗੋਲੀ ਪਾ ਦਾਂਗੇ, ਇੱਕ ਇੱਧਰੋਂ ਕੱਢ ਲਓ ਤੇ ਇੱਕ ਇੱਧਰੋਂ ਕੱਢ ਲਓ। ਲਓ ਜੀ, ਇੱਕ ਇੱਕ ਗੋਲੀ ਪਾ ਦਿਓ, ਆਪੇ ਖੁਰ ਜੂਗੀ ਅੰਦਰ। ਲਓ ਜੀ, ਠੀਕ ਹੈ ਕਿ ਨਹੀਂ? ਤੇ tateracycline ਪਾ ਦਾਂਗੇ ਹੁਣ। tateracycline ਵੀ ਥੋੜਾ ਥੋੜਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਤੇ ਵੈਸੇ ਤਾਂ ਇਹ ਚੀਜ਼ਾਂ ਪਾਣੀਆਂ ਨਹੀਂ ਚਾਹੀਦੀਆਂ, ਤੇ ਜੋੜੇ ਲਾਵਾਂਗੇ ਨਾ ਆਪਾਂ, ਤਾਂ ਕਰਕੇ ਪਾਈ ਜਾਂਦੇ ਆ। ਲਓ ਜੀ, ਵਾਧੂ ਹੈ ਜੀ ਇੰਨੀ। ਤੇ ਇੱਧਰ ਪਾ ਦਈਏ। ਲਓ ਜੀ, ਬਹੁਤ ਹੈ ਜੀ ਇੰਨਾ ਦਾ, ਠੀਕ ਹੈ ਕਿ ਨਹੀਂ? ਤੇ ਥੋੜਾ ਥੋੜਾ ਡੁੱਲਦਾ, ਤਾਂ ਕਰਕੇ ਟਾਈਮ ਵਾਹਵਾ ਲੱਗ ਗਿਆ। ਚਲੋ ਕੋਈ ਨਾ। ਤੇ ਆਹ tateracycline ਹੈ, ਫੋਟੋ ਖਿੱਚ ਲਓ ਤੇ ਲੈ ਆਈਓ ਜਿਹੜੇ ਵੀਰਾਂ ਭਾਈਆਂ ਨੇ ਲੈ ਕੇ ਆਣਾ ਹੋਇਆ। metrogel ਦੀ ਗੋਲੀ, ਵੈਸੇ ਤਾਂ ਆਹ ਦੋ ਚੀਜ਼ਾਂ ਬਹੁਤ ਹੈ, ਗੋਲੀ ਪਾਉਣ ਦੀ ਕੋਈ ਲੋੜ ਨਹੀਂ, ਠੀਕ ਹੈ ਕਿ ਨਹੀਂ? ਤੇ ਹੁਣ ਹਿਲਾ ਦਿੰਨੇ ਆ ਇਹਨੂੰ ਕਾਸੇ ਚੀਜ਼ ਨਾਲ, ਡੱਕੇ ਡੁੱਕੇ ਨਾਲ। ਆ ਪਿਆ ਡੱਕਾ, ਤੇ ਹਿਲਾ ਦਿੰਨੇ ਆ ਇਹਨੂੰ। ਆਹ ਗੋਲੀ ਆ ਖੁੱਲ ਗਈ ਬਾਬੇ, ਆ ਦੇਖੋ, ਆ ਦੇਖੋ, ਆ ਖੁੱਲ ਗਈ। ਲੋ ਜੀ, ਐਵੇਂ ਖੁੱਲ ਜੂਗੀ ਬਸ ਆਪੇ, ਹਿਲਾ ਦਿਆਂ ਦੁਬਾਰਾ। ਲੋ ਜੀ ਮਿੱਤਰੋ, ਬੋਤਲ ਭਰ ਲਿਆ ਪਾਣੀ ਦੀ ਤੇ ਉੱਤੇ ਤੱਕ ਡੱਕ ਦਈਏ, ਜਿੰਨਾ ਕੁ ਪਾਣੀ ਪਊਗਾ।
ਲੋ ਮਿੱਤਰੋ, ਕਰਤਾ ਹੈ ਉੱਤੇ ਤੱਕ ਫੁੱਲ, ਥੋੜਾ ਜਿਹਾ ਹੋਰ ਪਾ ਦਿੰਦੇ ਹਾਂ। ਲਓ ਜੀ, ਤੇ ਦੂਜੇ ਖੁੱਡੇ 'ਚ ਵੀ ਪਾ ਦਿੰਦੇ ਆ। ਨਾ ਪੁੱਤ ਨਾ, ਇਹ 'ਚ ਜ਼ਿਆਦਾ ਪਾਣੀ ਪਊਗਾ, ਡੁੱਲ ਗਿਆ ਸੀ ਥੋੜਾ ਜਿਹਾ, ਚੋਂ ਕੋਈ ਦਿੱਕਤ ਨਹੀਂ, ਪਾ ਦਾਂਗੇ। ਲਓ ਜੀ, ਤੇ ਅੱਛੀ ਤਰ੍ਹਾਂ ਹਿਲਾਤਾ ਸੀ ਦਵਾਈ ਦੂਈ ਪਾ ਕੇ। ਹੋਰ ਉਦੋਂ ਤਾਂ ਜਦੋਂ ਵੀਡੀਓ ਲੱਗ ਰਹੀ ਸੀ ਅੱਛੀ ਤਰ੍ਹਾਂ ਮਿਕਸ ਨਹੀਂ ਹੋਈ ਸੀ, ਬਾਅਦ ਚ ਮੈਂ ਫਿਰ ਅੱਛੀ ਤਰ੍ਹਾਂ ਵੱਡਾ ਡੱਕਾ ਚੱਕ ਲਿਆ ਸੀ ਮੋਟਾ, ਉਹਦੇ ਨਾਲ ਹਿਲਾ ਕੇ ਸੈੱਟ ਕਰਤਾ ਕੰਮ। ਤੇ ਬਾਕੀ ਖਾਈ ਜਾਂਦੇ ਆ ਦਾਣੇ, ਤੇ ਇਹਦਾ ਖਾ ਗਏ, ਬਾਕੀ ਉੱਤੇ ਵਾਗੇ ਖਾ ਕੇ ਓਕੇ ਰਿਪੋਰਟਾਂ। ਤੇ ਬਸ ਹੋ ਗਿਆ ਕੰਮ ਓਕੇ ਆਪਣਾ। ਤੇ ਇਹਨੂੰ ਧਰ ਦਿੰਨੇ ਆ ਉਰੀ। ਤੇ ਬਾਕੀ ਬਾਬਿਓ ਕਿਹੜਾ ਜੀ ਮਿੱਤਰੋ, ਤੇ ਉਹ ਬੱਚਾ ਆਪਣਾ, ਤੇ ਉਹ ਮੁੰਡਾ ਕਹਿੰਦਾ ਕਬੂਤਰ ਲੈਣਾ, ਪਤਾ ਨਹੀਂ ਕੀ ਗੋਲਾ, ਪਤਾ ਨਹੀਂ ਕੀ ਹੈ। ਤੂੰ ਉਰੇ ਆ ਮੇਰੇ ਕੋਲ ਆ, ਆਇਆ ਮਾਰ ਛਾਲ। ਮੈਂ ਥੋੜੀ ਆਵਾਂ, ਮੈਂ ਨੀ ਆਉਂਦਾ ਨਾ ਗੋਲੀ ਓਏ। ਮੁੰਡਾ ਕਹਿੰਦਾ ਸੀ ਬਈ ਲੈ ਲੈ ਤੂੰ, ਮੈਂ ਊਂ ਯਾਰ ਕਈ ਵਾਰੀ ਬਿਮਾਰੀ ਹੁੰਦੀ, ਕੀ ਫਾਇਦਾ ਆਪਣੇ ਕਬੂਤਰ ਖਰਾਬ ਹੋ ਜਾਣਗੇ, ਐਤਕੀ ਸਾਲ ਤਾਂ ਹੋ ਗਿਆ ਖਰਾਬ, ਜੋੜੀਆਂ ਲਾਵਾਂਗੇ ਕਿਤੇ ਕੋਈ ਨਵੀਂ ਬਿਮਾਰੀ ਗਲ ਪੈ ਜੇ, ਠੀਕ ਹੈ ਕਿ ਨਹੀਂ, ਕੀ ਲੋੜ ਹੈ ਆਪਾਂ ਨੂੰ। ਤੇ ਮੈਂ ਕਿਹਾ ਬੱਚਾ ਹੀ ਆ ਹਜੇ, ਪਤਾ ਨਹੀਂ ਗੋਲਿਆਂ ਦਾ ਹੀ ਲੱਗਦਾ ਹੁਣ ਤਾਂ। ਕਹਿੰਦਾ ਗੋਲਾ ਨਹੀਂ ਹੈਗਾ, ਬਾਕੀ ਆਪਾਂ ਨੂੰ ਕੀ ਪਤਾ ਵੀ ਗੋਲਾ ਹੈਗਾ ਕਿ ਨਹੀਂ ਹੈਗਾ। ਕਹਿੰਦਾ ਲੈ ਜਾ। ਮੈਂ ਕਹਿੰਦਾ ਮੈਂ ਕਿਹਾ ਦਸ ਕੁ ਦਿਨ, ਮੈਂ ਕਿਹਾ ਦਾਣੇ ਦੂਣੇ ਚੁਗਦਾ? ਕਹਿੰਦਾ ਹਾਂ ਫੁੱਲ ਚੁਗਦਾ। ਮੈਂ ਕਿਹਾ ਦਸ ਕੁ ਦਿਨ ਉਹ ਬਸ ਤਿਆਰ ਹੋ ਜਾਊਗਾ, ਦਸ ਪੰਦਰਾਂ ਦਿਨਾਂ ਨੂੰ ਫਿਰ ਆਪੇ ਉਡਾਰੀ ਮਾਰਨ ਲੱਗ ਜੂਗਾ, ਫਿਰ ਛੱਡ ਦੀ। ਮੈਂ ਕਿਹਾ ਮੈਂ ਕਿਹਾ ਮੈਂ ਤਾਂ ਨਹੀਂ ਰੱਖ ਸਕਦਾ ਯਾਰ, ਆਉਂ ਕੋਈ ਨਵਾਂ ਬਿਮਾਰੀ ਗਲ ਪਾਉਣੀ, ਕਿਉਂ ਵੀ ਹੈ ਕਿ ਨਹੀਂ, ਫਾਇਦਾ ਨਹੀਂ ਉਹ ਗੱਲ 'ਚ। ਤੇ ਤਾਂ ਕਰਕੇ ਤੇ ਆਪਾਂ ਊਂ ਵੀ ਯਾਰ ਕਿਸੇ ਦਾ ਕਬੂਤਰ ਊਂ ਲੈ ਕੇ, ਤੁਹਾਨੂੰ ਪਤਾ ਹੈ ਆਪਾਂ ਕਿਸ ਤੋਂ ਨਹੀਂ ਲੈ ਕੇ ਆਏ ਕਬੂਤਰ, ਜਾਂ ਪਟਿਆਲੇ ਤੋਂ ਲਿਆਏ ਆ, ਠੀਕ ਹੈ ਕਿ ਨਹੀਂ। ਕਿਸੇ ਤੋਂ ਆਪਾਂ ਮੰਗਦੇ ਨਹੀਂ, ਆਲੇ ਦੁਆਲੇ ਤੋਂ ਕਿਸੇ ਤੋਂ ਨਹੀਂ ਮੰਗਦੇ। ਐਤਕੀ ਪਿਛਲੀ ਵਾਰੀ ਚੱਲ ਮੰਗ ਲਏ ਮੰਗ ਲਏ ਜਿਹੜੇ, ਚੱਲ ਉਹ ਵੀ ਮੰਗ ਲਏ, ਇੱਕ ਇੰਨੇ ਵੀ ਨਹੀਂ ਮੰਗੇ, ਇੱਕ ਦੋ ਹੀ ਮੰਗੇ ਆਪਾਂ, ਠੀਕ ਹੈ ਕਿ ਨਹੀਂ। ਤੇ ਜ਼ਿਆਦਾ ਆਪਾਂ ਮੰਗਦੇ ਵੀ ਨਹੀਂ ਐਤਕੀ ਤਾਂ ਜਮਾਂ ਹੀ ਕਿਸ ਤੋਂ ਨਹੀਂ, ਬਸ ਜਿਹੜੇ ਹੈਗੇ ਆ ਇਹਨਾਂ ਦੇ ਬੱਚੇ ਤਿਆਰ ਕਰਕੇ ਇਹੀ ਤਿਆਰ ਕਰਨੇ ਆ ਬਸ। ਹੋਰ ਬਸ ਜਾਂ ਇੱਕ ਦੋ ਮਿੱਤਰ ਹੈਗੇ ਆਪਣੇ ਲਿਹਾਜੀ, ਉਹ ਤੋਂ ਲੈ ਲਾਂਗੇ ਲੈ ਲਾਂਗੇ ਜੇ, ਠੀਕ ਹੈ ਕਿ ਨਹੀਂ। ਬਸ ਹੋਰ ਜ਼ਿਆਦਾ ਨਹੀਂ ਲੈਂਦੇ ਕਿਸ ਤੋਂ। ਤੇ ਬਾਬੇ ਕੋਲ ਆਪਣਾ ਇੱਕ ਕਬੂਤਰ ਬੈਠਾ ਜਿਹੜਾ ਖੁੱਡੇ ਚੋਂ ਨਿਕਲ ਗਿਆ ਸੀ ਬਾਬੇ ਲਾਲ ਚੀਨਾ। ਸੱਚ ਵਲੋਗ ਉਦੋਂ ਮੈਂ ਬੰਦ ਕਰਤੇ ਸੀ। ਤੇ ਲਾਲ ਚੀਨਾ ਕਬੂਤਰ ਆਪਣਾ ਵੱਡੇ ਕਬੂਤਰ ਦਾ ਪੱਠਾ ਹੀ ਸੀ, ਨਿਕਲ ਗਿਆ ਸੀ ਉਹ ਤੇ ਮੁੜ ਕੇ ਆਇਆ ਨਹੀਂ ਉਹ। ਤੇ ਇੱਕ ਉਹਦਾ ਭਾਈ ਬੈਠਾ ਬਾਬੇ ਕੋਲ, ਚਲੋ ਕੋਈ ਦਿੱਕਤ ਨਹੀਂ, ਬੈਠਾ ਰਹਿਣ ਦੋ ਤੇ ਦੇਖ ਲਾਂਗੇ ਕੀ ਬਣਦਾ ਕਰਦਾ। ਤੇ ਇੱਕ ਵਾਰੀ ਤਾਂ ਜੋੜੇ ਲਾਉਂਦੇ ਆ, ਕੱਲ੍ਹ ਕਰਦਾ ਖੁੱਡੇ ਸਾਫ਼, ਠੀਕ ਹੈ ਕਿ ਨਹੀਂ? ਤੇ ਆਹ ਲੱਕੜਾਂ ਵਾਲੇ ਖੁੱਡੇ ਵੀ ਕੱਲ੍ਹ ਕਰਾਂਗੇ ਯਾਰ, ਅੱਜ ਤਾਂ ਯਾਰ ਇਕੱਲੇ ਤੋਂ ਤਾਂ ਬਹੁਤ ਚੋਬਰ ਫੋਨ ਨਹੀਂ ਚੱਕੀ ਜਾਂਦਾ। ਇਕੱਲੇ ਤੋਂ ਪਹਿਲਾਂ ਸਮਾਨ ਕੱਢਣਾ ਪਊਗਾ, ਫਿਰ ਚੱਕਣਾ ਪਊਗਾ, ਤਾਂ ਕਰਕੇ। ਤੇ ਉਹਨੂੰ ਆ ਜਾਣ ਦਿਓ, ਫਿਰ ਕੱਲ੍ਹ ਖੁੱਡੇ ਸਾਫ਼ ਕਰ ਦਾਂਗੇ, ਨਾਲੇ ਉਹ ਵੀ ਸਾਫ਼ ਕਰ ਦਾਂਗੇ, ਸਾਫ਼ ਕਰਨ ਵਾਲੇ ਆ, ਫਿਰ ਦੇਖ ਲਾਂਗੇ। ਤੇ ਪਰਸੋਂ ਜੋੜੀਆਂ ਲਾ ਦਾਂਗੇ, ਪੱਕੀ ਗੱਲ ਹੈ, ਠੀਕ ਹੈ ਕਿ ਨਹੀਂ? ਤੇ ਦੱਸਾਂਗੇ ਵੀ ਕਿਹੜੇ ਕਿਹੜੇ ਜੋੜੇ ਲਾਵਾਂਗੇ। ਐਵੇਂ ਸਪੋਰਟ ਕਰਦੇ ਰਹੀਓ, ਠੀਕ ਹੈ ਕਿ ਨਹੀਂ? ਤੇ ਲਾਈਕ ਸ਼ੇਅਰ ਕਮੈਂਟ ਕਰਦੇ ਰਹੀਓ। ਤੇ ਓਕੇ ਰਿਪੋਰਟਾਂ ਬਾਬਿਓ, ਚਲੋ ਕਰਦਾ ਤੁਹਾਡੇ ਨਾਲ ਅੱਗੇ ਸ਼ੇਅਰ ਮੈਂ ਬਾਬਿਓ। ਤੇ ਟਰੇਆਂ ਟਰੂਆਂ ਚੱਕਤੀਆਂ ਸੀ, ਠੀਕ ਹੈ ਕਿ ਨਹੀਂ? ਲੋ ਜੀ, ਤੇ ਕਬੂਤਰੀਆਂ ਨੇ ਤਾਂ ਖਾਲੀ ਕਰਤੀ ਤੇ ਕਬੂਤਰਾਂ ਨੇ ਖਾਏ ਨਹੀਂ ਦਾਣੇ, ਬਾਕੀ ਕੋਲੀ ਓਕੇ ਆ। ਤੇ ਆ ਆ ਗਿਆ ਚੋਬਰ ਬਾਬਿਓ, ਨਾਲਾ ਨੂਲਾ ਕੱਸੀ ਜਾਂਦਾ ਟਾਈਮ ਨਾਲ ਹੀ। ਤੇ ਕੱਲ ਨੂੰ ਕਰਨੇ ਆ ਖੁੱਡੇ ਸਾਫ਼ ਤੇ ਪਰਸੋਂ ਲਾਣੀਆਂ ਜੋੜੀਆਂ, ਤੇ ਕੱਲ ਨੂੰ ਹੀ ਰੱਖ ਦਾਂਗੇ ਬਾਬੇ, ਕਿਉਂਕਿ ਅੰਦਰੋਂ ਵੀ ਇਹ ਸਾਫ਼ ਕਰਨੇ ਪੈਣਗੇ, ਬਿੱਠਾਂ ਲੱਗ ਰਹੀਆਂ ਇਹਦੇ ਅੰਦਰ ਵੀ। ਤੇ ਦੋ ਦਿਨ ਹੋ ਗਏ ਕਹਿੰਦਿਆਂ ਨੂੰ ਇਹਨੂੰ, ਕੱਲ ਪੱਕਾ ਇਲਾਜ ਕਰ ਦਾਂਗੇ ਇਹਦਾ ਵੀ। ਉਹ ਜੀ ਚੋਬਰ ਲਾਂਦਾ ਤਾਲੇ ਤੇ ਗੋਲੀ ਵੀ ਹੋ ਗਿਆ ਖੜਾ ਤੇ ਚੱਲਦੇ ਆਂ ਥੱਲੇ, ਠੀਕ ਹੈ ਕਿ ਨਹੀਂ? ਬਸ ਸਾਰੇ ਉੱਤੇ ਬੈਠੇ ਨੇ ਤੇ ਲਾ ਦੇ ਤਾਲੇ ਯਾਰ।
ਇੱਕ ਦੋ ਵੀ ਸ਼ੌਂਕ ਨਾਲ ਹੀ ਬਾਹਲੇ ਨਾ ਕਰੋ, ਜਾਨਵਰ ਪੁੱਤਾਂ ਵਾਂਗੂ ਪਾਲੇ ਨਾ ਕਰੋ।
ਲਾ ਦੇ ਚੋਬਰਾ ਤਾਲੇ ਤੇ ਚੱਲਦੇ ਆਂ ਥੱਲੇ। ਤੇ ਕੱਲ ਕਰਾਂਗੇ ਖੁੱਡੇ ਸਾਫ਼ ਮੇਰੇ ਵੀਰੋ, ਤੇ ਚਾਰਜਰ ਫੜ ਲਈਏ ਤੇ ਮਿਲਦੇ ਆਂ ਕੱਲ।